ਇਹ ਜੋ ਤੁਸੀਂ ਦੇਖ ਰਹੇ ਇਹ ਦਫ਼ਤਰ ਹੈ ਵਿਧਾਨ ਸਭਾ ਫਿਲੌਰ ਭਾਜਪਾ ਦਾ, ਔਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਮੇਰੇ ਕੋਲ ਤਿੰਨ ਵਿਧਾਨ ਸਭਾ ਨੇ ਉੱਤਰੀ 'ਚ, ਆਦਮਪੁਰ, ਕਰਤਾਰਪੁਰ ਔਰ ਫਿਲੌਰ। ਤਿੰਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹਲਕਾ ਵਾਈਜ਼ ਜਿਹੜਾ ਉਹ ਦਫ਼ਤਰ ਅਸੀਂ ਖੋਲ੍ਹਿਆ ਔਰ ਜਲਦ ਦੋ ਚਾਰ ਪੰਜ ਦਿਨਾਂ ਦੇ ਵਿੱਚ ਮੰਡਲ ਵਾਈਜ਼ ਵੀ ਜਿਹੜਾ ਉਹ ਆਫਿਸ ਉਹ ਖੋਲ੍ਹਾਂਗੇ ਅਸੀਂ। ਔਰ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਦੇਸ਼ ਦੇ ਪ੍ਰਤੀ ਜੋ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੀ ਜੋ ਅਣਥੱਕ ਮਿਹਨਤ ਹੈ, ਉਹਨੂੰ ਪੂਰੀ ਦੁਨੀਆ ਜਿਹੜੇ ਭਾਰਤ ਭਾਰਤੀ ਦੁਨੀਆ ਦੇ ਵਿੱਚ ਬੈਠੇ ਨੇ ਉਹ ਦੇਖ ਰਹੇ ਨੇ। ਔਰ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਜੋ ਰਾਮ ਮੰਦਿਰ ਅਯੁੱਧਿਆ ਦੇ ਵਿੱਚ ਬਣਾ ਕੇ ਜਿਹੜਾ ਭਾਰਤੀਆਂ ਦਾ ਦਿਲ ਜਿੱਤਿਆ, ਉਹਦਾ ਜਿਹੜੇ ਭਾਰਤ ਦੇ ਭਾਰਤ ਦੇ ਲੋਕ ਨੇ, ਵੋਟਰ ਨੇ, ਉਹ ਤਿਲ ਫੁੱਲ ਜਿਹੜਾ ਵੋਟ ਪਾ ਕੇ ਕਮਲ ਦੇ ਨਿਸ਼ਾਨ ਦਾ ਜਿਹੜਾ ਬਟਨ ਦਬਾ ਕੇ ਉਹ ਦੇਣ ਅਦਾ ਕਰ ਰਹੇ ਆ। ਔਰ ਘਰ ਘਰ ਦੇ ਵਿੱਚ ਇੱਕੋ ਹੀ ਆਵਾਜ਼ ਹੈ ਕਿ ਉਮੀਦਵਾਰ ਕੋਈ ਵੀ ਹੋਵੇ, ਜਿਹੜੀ ਵੋਟ ਹੈ ਉਹ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਂ ਤੇ, ਭਾਰਤੀ ਜਨਤਾ ਪਾਰਟੀ ਦੇ ਨਾਂ ਤੇ ਪਏਗੀ। ਔਰ ਸਾਡੇ ਮੇਰੇ ਵੱਡੇ ਵੀਰ ਜਲੰਧਰ ਤੋਂ ਸੁਸ਼ੀਲ ਰਿੰਕੂ ਜੀ, ਜਿਹੜੇ ਕਿ ਬਹੁਤ ਹੀ ਡੂੰਘੇ ਮਤਲਬ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਦੇ ਬਾਰੇ ਔਰ ਲੋਕਾਂ ਦੇ ਪਿਆਰ ਦੇ ਨਾਲ ਉਹਨਾਂ ਨੂੰ ਪਤਾ ਕਿ ਕਿਸ ਤਰ੍ਹਾਂ ਲੋਕਾਂ ਦੇ ਕੰਮ ਕਰਾਉਣੇ ਆ, ਉਹ ਜਾਣਦੇ ਨੇ। ਔਰ ਉਹਨਾਂ ਦੇ ਦਿਲ ਦੇ ਵਿੱਚ ਇੱਕ ਭਾਵਨਾ ਹੈ ਕਿ ਮੈਂ ਜਲੰਧਰ ਹਲਕੇ ਦੀ ਸੇਵਾ ਕਰਨੀ ਹੈ। ਤੁਸੀਂ ਦੇਖੋ ਕਿ ਇਹੋ ਜਿਹਾ ਕੋਈ ਉਮੀਦਵਾਰ ਤੁਸੀਂ ਸੁਣਿਆ ਕਿ ਪਹਿਲਾਂ ਐਮਪੀ ਔਰ ਟਿਕਟ ਮਿਲੀ, ਪਰ ਜਦੋਂ ਰਿੰਕੂ ਜੀ ਨੂੰ ਪਤਾ ਲੱਗਾ ਕਿ ਜੇ ਜਲੰਧਰ ਦੀ ਸੇਵਾ ਹੀ ਨਹੀਂ ਹੋ ਸਕਦੀ ਤਾਂ ਉਹਨਾਂ ਨੇ ਟਿਕਟ ਨੂੰ ਲੱਤ ਮਾਰ ਦਿੱਤੀ। ਜਦ ਕਿ ਲੋਕ ਟਿਕਟਾਂ ਦੇ ਲਈ ਤਰਸਦੇ ਨੇ, ਤਰਲੇ ਕਰਦੇ ਨੇ, ਪਰ ਰਿੰਕੂ ਜੀ ਲੱਤ ਮਾਰ ਕੇ ਆਏ ਆਮ ਆਦਮੀ ਪਾਰਟੀ ਦੀ ਟਿਕਟ ਨੂੰ। ਤੇ ਉਹਨਾਂ ਨੇ ਜਦੋਂ ਭਾਰਤੀ ਜਨਤਾ ਪਾਰਟੀ ਮਾਨਯੋਗ ਪ੍ਰਧਾਨ ਮੰਤਰੀ ਜੀ ਸ਼੍ਰੀ ਜੇ ਪੀ ਨੱਡਾ ਜੀ, ਅਮਿਤ ਸ਼ਾਹ ਜੀ ਨੇ ਜਦੋਂ ਰਿੰਕੂ ਜੀ ਦੀ ਸੇਵਾ, ਜਲੰਧਰ ਨੂੰ ਸੋਹਣਾ ਬਣਾਉਣ ਦੀ ਜਿਹੜੀ ਜਦੋਂ ਦੇਖਿਆ ਕਿ ਇਹਨਾਂ ਦੇ ਅੰਦਰ ਹੈ ਕੁਛ, ਤਾਂ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਔਰ ਸਾਡੇ ਕੋਲ ਅਸੀਂ ਡੇਢ ਲੱਖ ਵੋਟ ਘਰੋਂ ਲੈ ਕੇ ਤੁਰਦੇ ਹਾਂ, ਸਾਡੀ ਪੱਕੀ ਵੋਟ ਜਿਹੜੀ ਡੇਢ ਲੱਖ ਹੈ ਔਰ ਡੇਢ ਹੋਰ ਪਾ ਕੇ ਅਸੀਂ ਵੱਡੀ ਲੀਡ ਦੇ ਨਾਲ ਜਿਹੜੀ ਰਿੰਕੂ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਹੱਥ ਜਿਹੜੇ ਆ ਉਹ ਮਜ਼ਬੂਤ ਕਰਾਂਗੇ ਔਰ ਜਲੰਧਰ ਨੂੰ ਪੂਰਾ ਚੰਡੀਗੜ੍ਹ ਬਣਾਵਾਂਗੇ। ਇਹ ਸਾਡਾ ਜਨਤਾ ਦੇ ਨਾਲ ਵਾਅਦਾ ਹੈ ਔਰ ਹਮੇਸ਼ਾ ਜਨਤਾ ਦੇ ਹੱਕ ਦੇ ਵਿੱਚ ਦਿਨ ਰਾਤ ਇਹ ਜਿਹੇ ਸੇਵਾਦਾਰ ਅਸੀਂ ਹਮੇਸ਼ਾ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।